ਕਿ ਜਿਹੋ ਜਿਹੀ ਦ੍ਰਿਸ਼ਟੀ ਤੇ ਉਹੋ ਜਿਹੀ ਸ੍ਰਿਸ਼ਟੀ। ਵੀ ਸਾਡੀ ਸੋਚ, ਨਜ਼ਰੀਆ ਅਤੇ ਮਨ ਦੀ ਸਥਿਤੀ ਸਾਡੇ ਜੀਵਨ ਅਤੇ ਸੰਸਾਰ ਦੀ ਰਚਨਾ ਨੂੰ ਪ੍ਰਭਾਵਿਤ ਕਰਦੀ ਹੈ।
ਹੁਣ ਗੱਲ ਜਿਹੜਾ ਤੁਹਾਡੀ ਅਗਿਆਨਤਾ, ਅਸੀਂ ਆਪਣੀ ਅਗਿਆਨਤਾ ਨੂੰ ਨਹੀਂ ਮੰਨਦੇ ਕਿ ਮੈਨੂੰ ਇਹਦੇ ਬਾਰੇ ਨਹੀਂ ਗਿਆਨ, ਹਨਾ?
ਹਾਂਜੀ ਜੀ।
ਅਸੀਂ ਕਹਿੰਦੇ ਵੀ ਨਹੀਂ, ਇਹ ਤੁਹਾਡੀ ਚੀਜ਼ ਗਲਤ।
ਤੇ ਕਈ ਵਾਰੀ ਅੰਦਾਜ਼ੇ ਲਾਉਣ ਲੱਗ ਪਈਦਾ ਹੈ ਨਾ।
ਅੰਦਾਜ਼ੇ ਵੀ ਇੱਦਾਂ ਹੁੰਦਾ, ਤੁਹਾਡੀ ਚੀਜ਼ ਗਲਤ ਆ ਜੀ, ਮੈਨੂੰ ਪਤਾ ਵਾ।
ਹੂੰ ਹੂੰ
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਗੱਲ ਕਰਦੇ ਨਾ, ਪ੍ਰਧਾਨ ਮੰਤਰੀ ਤਾਂ ਸਮਝਦੇ ਕਿ ਉਹ ਇਹਨਾਂ ਦੇ ਡਾਊਨ ਥੱਲੇ ਕੰਮ ਕਰਦੇ ਟੀਚਰਾਂ ਜੇ ਕਰਕੇ।
ਥੱਲੇ ਕੰਮ ਕਰਦੇ ਆ। ਹੂੰ ਹੂੰ ਟੀਚਰਾਂ ਦੀਆਂ ਕਰਕੇ। ਹੂੰ
ਹੁਣ ਗੱਲ ਹੈਗਾ ਕਿ ਉਹਨਾਂ ਦਾ ਨਜ਼ਰੀਆ ਇਹ ਮੁੱਢ ਤੋਂ ਰਿਹਾ। ਉਹਨਾਂ ਨੂੰ ਜੇ ਪਸ਼ੂ ਨੂੰ ਗੱਲ ਕਰਨੀ, ਬੰਦੇ ਨਾਲ ਕਰਨੀ, ਇੱਕੋ ਜਿਹੀ ਗੱਲ ਕਰਨੀ ਹੈ।
ਹੂੰ
ਹੁਣ ਉਹ ਦ੍ਰਿਸ਼ਟੀ ਇਹੋ ਜਿਹੀ ਆ, ਉਹ ਕੀ ਕਰੇਗੀ? ਮੈਨੂੰ ਮੇਰੇ ਆਪਣੇ ਹੀ ਜਿਹੜੇ ਤੁਹਾਡੇ ਬਹੁਤ ਨੇੜੇ ਹੁੰਦੇ ਨਾ, ਉਹ ਹੀ ਤੁਹਾਡੇ ਬਾਰੇ ਗੱਲਾਂ ਕਰਦੇ, ਜਿਹੜੇ ਤੁਹਾਨੂੰ ਜਾਣਦੇ ਨਹੀਂ ਉਹ ਗੱਲ ਕਰਦਾ ਕੋਈ ਮਤਲਬ ਨਹੀਂ।
ਹੂੰ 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 ਹਾਂਜੀ ਬਿਲਕੁਲ। ਹੂੰ ਹੂੰ ਉਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਹੈ ਨਾ। ਹੂੰ
ਤੇ ਬੈਸਟ ਇਹ ਹੈਗਾ ਕਿ ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਨਾ ਕਿ ਇਹ ਮੈਨੂੰ ਜਾਣਨ ਦੇ ਬਾਵਜੂਦ ਵੀ ਜੇ ਇਹ ਗੱਲਾਂ ਕਰਦਾ, ਤੇ ਅੱਜ ਤੋਂ ਬਾਅਦ ਮੈਂ ਇਹਨੂੰ ਨਹੀਂ ਜਾਣਦਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ। ਪੰਜਾਬੀ ਦੀ ਕਹਾਵਤ ਹੈ ਵੀ ਜੀਵਨ ਦੇ ਇੱਕ ਗਹਿਰੇ ਸੱਚ ਨੂੰ ਪ੍ਰਕਾਸ਼ਿਤ ਕਰਦੀ ਹੈ ਕਿ ਜਿਹੋ ਜਿਹੀ ਦ੍ਰਿਸ਼ਟੀ ਤੇ ਉਹੋ ਜਿਹੀ ਸ੍ਰਿਸ਼ਟੀ। ਵੀ ਸਾਡੀ ਸੋਚ, ਨਜ਼ਰੀਆ ਅਤੇ ਮਨ ਦੀ ਸਥਿਤੀ ਸਾਡੇ ਜੀਵਨ ਅਤੇ ਸੰਸਾਰ ਦੀ ਰਚਨਾ ਨੂੰ ਪ੍ਰਭਾਵਿਤ ਕਰਦੀ ਹੈ। ਜੇਕਰ ਅਸੀਂ ਪੋਜ਼ਿਟਿਵ ਨਜ਼ਰੀਏ ਦੇ ਨਾਲ ਸੰਸਾਰ ਨੂੰ ਦੇਖਦੇ ਹਾਂ ਤਾਂ ਸਾਡੇ ਅਨੁਭਵ ਅਤੇ ਵਾਤਾਵਰਣ ਵੀ ਪੋਜ਼ਿਟਿਵ ਹੋ ਜਾਂਦੇ ਨੇ, ਤੇ ਇਸੇ ਦੇ ਹੀ ਉਲਟ ਜੇਕਰ ਨੈਗੇਟਿਵ ਨਾਲ ਦੇਖਦੇ ਹਾਂ ਤਾਂ ਨੈਗੇਟਿਵ ਸੋਚ ਸਾਡੇ ਜੀਵਨ ਦੇ ਵਿੱਚ ਅਸੰਤੁਲਨ ਅਤੇ ਨਿਰਾਸ਼ਾ ਲਿਆ ਸਕਦੀ ਹੈ। ਸੋ ਮਤਲਬ ਵੀ ਸਾਡੀ ਅੰਦਰੂਨੀ ਦ੍ਰਿਸ਼ਟੀ ਹੀ ਸਾਡੀ ਬਾਹਰੀ ਸ੍ਰਿਸ਼ਟੀ ਦੀ ਨੀਂਹ ਰੱਖਦੀ ਹੈ। ਸੋ ਇਹ ਕਹਾਵਤ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੋਸ਼ਨ ਖੇੜਾ ਜੀ, ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਜਿਹੋ ਜਿਹੀ ਦ੍ਰਿਸ਼ਟੀ ਉਹੋ ਜਿਹੀ ਸ੍ਰਿਸ਼ਟੀ ਦੇ ਇਸ ਸੱਚ ਨੂੰ ਕਿਸ ਪਰਪੇਖ ਦੇ ਵਿੱਚ ਵੇਖਦੇ ਹੋ ਤੁਸੀਂ, ਤੇ ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਅਸਲ ਇਸ ਨਾਲ ਕਰਮ ਗੱਲ ਹੈਗੀ ਆ ਕਿ ਲੋਕ ਜੋ ਹੁੰਦੇ ਨਾ, ਜੋ ਹੁੰਦੇ ਆ ਉਹ ਨਹੀਂ ਦਿਖਾਈ ਦਿੰਦੇ, ਉਹ ਜੋ ਨਹੀਂ ਹੁੰਦੇ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਬਣਾਉਟੀ।
ਹੂੰ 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 ਬਣਾਵਟੀ ਹੈ ਨਾ। ਹੂੰ
ਲੋਕਾਂ ਦੇ ਵਿੱਚ ਉਹ ਸੱਚ ਨਹੀਂ ਹੁੰਦਾ। ਮੈਂ ਦੇਖਦਾ, ਤੁਸੀਂ ਸੋਸ਼ਲ ਮੀਡੀਆ ਚੱਕ ਕੇ ਦੇਖੋ ਕਿ ਕਈ ਵਾਰੀ ਕੋਈ ਪੋਸਟ ਪਾਉਂਦਾ ਨਾ, ਉਹਦੇ ਇਹਨਾਂ ਉੱਤਰ ਇੱਦਾਂ ਦੇ ਆਉਂਦੇ ਆ, ਬਕਵਾਸ ਆਉਂਦਾ, ਗਾਲਾਂ ਆਉਂਦੀਆਂ, ਜਾਂ ਇੰਨੇ ਨਿਮਾਣਾ ਵੱਲ ਆਉਂਦੇ ਆ ਕਿ ਮੈਨੂੰ ਲੱਗੂਗਾ ਕਿ ਇਹ ਯਾਰ ਕੀ ਹੋ ਗਿਆ ਨਾ।
ਹੂੰ ਹੂੰ ਜੀ। ਹੂੰ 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 ਹੂੰ
ਉਹ ਜਿਹੜੇ ਬੰਦੇ ਨੇ ਸਵਾਲ ਕੀਤਾ ਜਾਂ ਜਿਹੜੀ ਗੱਲ ਕੀਤੀ ਆ, ਉਹ ਕਿੰਨੀ ਸੋਹਣੀ ਕੀਤੀ ਵੀ ਤੁਸੀਂ ਉਸ ਪੱਖ ਨੂੰ ਉਭਾਰ ਲਓ।
ਹੂੰ ਹਾਂਜੀ।
ਤੇ ਦੂਜਾ ਕਹਿੰਦਾ ਨਹੀਂ ਨਹੀਂ ਨਹੀਂ, ਕਹਿੰਦਾ ਕਾਰਨ ਕੀ ਹੈਗਾ ਕਿ ਉਹ ਜਿਸ ਜਿਹਾ ਦ੍ਰਿਸ਼ਟੀ ਉਹੋ ਜਿਹੀ ਸ੍ਰਿਸ਼ਟੀ, ਠੀਕ ਹੈ ਨਾ ਜੀ।
ਹੂੰ ਉਹੋ ਜਿਹੀ ਸ੍ਰਿਸ਼ਟੀ। ਹੂੰ
ਹੁਣ ਗੱਲ ਜਿਹੜਾ ਤੁਹਾਡੀ ਅਗਿਆਨਤਾ, ਅਸੀਂ ਆਪਣੀ ਅਗਿਆਨਤਾ ਨੂੰ ਨਹੀਂ ਮੰਨਦੇ ਵੀ ਮੈਨੂੰ ਇਹਦੇ ਬਾਰੇ ਨਹੀਂ ਗਿਆਨ।
ਹਾਂਜੀ।
ਹਨਾ?
ਜੀ।
ਅਸੀਂ ਕਹਿੰਦੇ ਵੀ ਨਹੀਂ, ਇਹ ਤੁਹਾਡੀ ਚੀਜ਼ ਗਲਤ।
ਤੇ ਕਈ ਵਾਰੀ ਅੰਦਾਜ਼ੇ ਲਾਉਣ ਲੱਗ ਪਈਦਾ।
ਅੰਦਾਜ਼ੇ ਵੀ ਇੱਦਾਂ ਹੁੰਦਾ, ਤੁਹਾਡੀ ਚੀਜ਼ ਗਲਤ ਆ ਜੀ, ਮੈਨੂੰ ਪਤਾ ਵਾ।
ਹਾਂਜੀ।
ਉਹ ਕੋਈ ਬੰਦਾ ਨਾ ਪਿੰਡ ਦਾ ਬੰਦਾ ਚਲੇ ਗਿਆ, ਸ਼ਹਿਰ ਚਲੇ ਗਿਆ, ਉਹਨੂੰ ਹੋਟਲ 'ਚ ਕਮਰਾ ਮਿਲ ਗਿਆ। ਤੇ ਰਾਤ ਨੂੰ ਜਦੋਂ ਸੌਣ ਲੱਗਾ ਤੇ ਉਹ ਜਿਹੜਾ ਦੀਵਾ ਜਗਦੇ ਬਲਬ ਜਗਦੇ ਸੀਗੇ, ਉਹਨਾਂ ਨੂੰ ਫੂਕਾਂ ਮਾਰੀ ਜਾਵੇ।
ਹਾਂਜੀ, ਅੱਛਾ।
ਹਨਾ, ਵੀ ਘਰੇ ਸੀ, ਪਿੰਡ ਬਿਜਲੀ ਹੈ ਨਹੀਂ ਸੀ ਉਹਦੇ ਜਿੱਥੋਂ ਗਿਆ।
ਹਾਂ।
ਉੱਥੇ ਰਾਤ ਨੂੰ ਫੂਕ ਮਾਰ ਕੇ ਦੀਵਾ ਬੁਝਾਉਂਦਾ ਸੀ। ਤੇ ਜਦੋਂ ਉੱਥੇ ਦੇਖਿਆ ਕਿ ਇਹ ਕਿੱਦਾਂ ਦੀਵੇ, ਕਹਿੰਦਾ ਫੂਕਾਂ ਇੰਨੀਆਂ ਮਾਰੀਆਂ, ਘੰਟਾ ਭਰ ਫੂਕਾਂ ਮਾਰੀ ਗਿਆ ਉਹਨਾਂ ਤੇ, ਉਹ ਨਹੀਂ ਬੁੱਝੇ। ਸਵੇਰੇ ਉੱਦਾਂ ਹੀ ਸੌਂ ਗਿਆ ਤੇ ਸਵੇਰੇ ਉੱਠਿਆ, ਉਹਨੇ ਜਾ ਕੇ ਪਹਿਲੀ ਕੰਪਲੇਂਟ ਕੀਤੀ।
ਤੁਹਾਡਾ ਬਲਬ ਨਹੀਂ ਬੁਝਿਆ?
ਕਹਿੰਦਾ ਰਾਤੀ ਮੈਂ ਪਰੇਸ਼ਾਨ ਬਹੁਤ ਰਿਹਾ, ਰਾਤੀ ਮੈਂ ਇੰਨੀਆਂ ਫੂਕਾਂ ਮਾਰੀਆਂ, 1.5 ਘੰਟਾ ਫੂਕਾਂ ਮਾਰੀਆਂ, ਤੁਹਾਡੇ ਬੁੱਝੇ ਨਹੀਂ। ਉਹ ਕਹਿੰਦੇ ਇਹ ਬਿਜਲੀ ਦਾ ਵਾ, ਇਹਦਾ ਸੁੱਚ ਤੋਂ ਆਫ ਕਰਨਾ ਪੈਂਦਾ।
ਹਾਂਜੀ।
ਫਿਰ ਨਾਲ ਗਏ, ਕਹਿੰਦੇ ਵੀ ਆਹ ਦੇਖੀ ਬੁੱਝਦਾ। ਕਹਿੰਦੇ ਫੂਕ ਨਹੀਂ ਮਾਰਨੀ, ਹੱਥ ਲਾਉਣਾ।
ਹੱਥ ਹਿਲਾਉਣਾ। ਜੀ।
ਤੂੰ ਆਪਣੇ ਗਿਆਨ 'ਚ ਵਾਧਾ ਕਰਨ ਦੀ ਬਜਾਏ, ਸਿੱਖਣ ਦੀ ਬਜਾਏ, ਅਸੀਂ ਕੋਈ ਇਤਨਾ ਕਰਦੇ ਹਾਂ।
ਹਾਂਜੀ,
ਹੁਣ ਗੱਲ ਇਹ ਕਿ ਹੁਣ ਜਿੱਦਾਂ ਕਹਿੰਦਾ, ਹੁਣ ਜੋ ਸਾਡੇ ਕੋਲ ਹੈਗਾ ਅਸੀਂ ਉਹਦੀ ਵਿਆਖਿਆ ਕਰਨੀ।
ਹਾਂਜੀ, ਬਿਲਕੁਲ।
ਆਪਾਂ ਕਿਸੇ ਦੀ ਪਰਸਨੈਲਿਟੀ ਬਾਰੇ ਵੀ ਗੱਲ ਕਰਦੇ ਨਾ, ਤੇ ਅਸੀਂ ਫਟ ਸਾਡਾ ਨਜ਼ਰੀਆ ਜਿਹੜਾ ਬਣਿਆ ਹੁੰਦਾ, ਨਜ਼ਰੀਆ, ਅਸੀਂ ਉਹ ਦਵਾ ਦਵ ਉੱਥੇ ਲਾ ਦਿੰਦੇ ਹਾਂ।
ਹਾਂਜੀ।
ਹਨਾ?
ਜੀ।
ਸੋ ਮੈਨੂੰ ਪਤਾ ਉਹੋ ਜਿਹਾ। ਤੁਸੀਂ ਗੱਲ ਕਰਨੀ ਮੋਦੀ ਸਾਹਿਬ ਦੀ, ਗੱਲ ਕਰਨੀ ਤੁਸੀਂ ਰਾਸ਼ਟਰਪਤੀ ਦੀ, ਗੱਲ ਕਰਨੀ ਤੁਸੀਂ ਮੁੱਖ ਮੰਤਰੀ ਦੀ, ਗੱਲ ਕਰਨੀ ਤੁਸੀਂ ਕਿਸੇ ਹੋਰ ਦੀ ਵੀ, ਤੇ ਗੱਲ ਉਹ ਜਿਸ ਲੈਵਲ ਤੇ ਬੈਠਾ ਉਸ ਲੈਵਲ ਤੇ ਗੱਲ ਕਰਨ ਦੀ ਬਜਾਏ, ਹਨਾ, ਤੁਸੀਂ ਆਪਣਾ ਲੈਵਲ ਬਰਦਾਸ਼ਤ ਕਰਦੇ
ਹੋ। ਬਿਲਕੁਲ, ਹਾਂਜੀ।
ਹਨਾ? ਹੁਣ ਪ੍ਰਧਾਨ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਦਾ ਬੜਾ ਫਰਕ ਹੈਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਗੱਲ ਕਰਦੇ ਨਾ, ਪ੍ਰਧਾਨ ਮੰਤਰੀ ਇਦਾਂ ਸਮਝਦੇ ਕਿ ਉਹ ਇਹਨਾਂ ਦੇ
ਥੱਲੇ ਕੰਮ ਕਰਦੇ ਆ, ਟੀਚਰਾਂ ਦੀਆਂ ਕਰਕੇ।
ਕੰਮ ਕਰਦੇ। ਟੀਚਰਾਂ ਦੇ ਕਰਕੇ। ਹੁਣ ਗੱਲ ਹੈਗਾ ਕਿ ਉਹਨਾਂ ਦਾ ਨਜ਼ਰੀਆ ਇਹ ਮੁੱਢ ਤੋਂ ਰਿਹਾ। ਉਹਨਾਂ ਨੂੰ ਜੇ ਪਸ਼ੂ ਨੂੰ ਗੱਲ ਕਰਨੀ, ਬੰਦੇ ਨਾਲ ਕਰਨੀ, ਇੱਕੋ ਜਿਹੀ ਗੱਲ ਕਰਨੀ ਹੈ। ਹੁਣ ਉਹ ਦ੍ਰਿਸ਼ਟੀ ਇਹੋ ਜਿਹੀ ਹੈ, ਉਹ ਕੀ ਕਰੇਗੀ? ਹੁਣ ਬਸ ਦੀ ਗੱਲ ਕੋਈ ਨਹੀਂ ਗੀ।
ਜੀ।
ਕਸੂਰ ਕੋਈ ਨਹੀਂ ਗਾ।
ਹਾਂ ਹਾਂ
ਲੇਕਿਨ ਕਸੂਰ ਇੰਨਾ ਹੈਗਾ ਕਿ ਇੰਨਾ ਕੁ ਤੇ ਜਾਣ ਲਓ ਕਿ ਮੈਂ ਗੱਲ ਕਿਹਦੇ ਬਾਰੇ ਕਰ ਰਿਹਾ। ਕਈ ਵਾਰੀ ਹੁੰਦਾ ਕਿ ਤੁਸੀਂ ਨਾ, ਕਈ ਬੰਦੇ ਹੈਗੇ ਆ ਜਿਹੜੇ ਆਪਣੇ ਸਮਕਾਲੀ ਹੁੰਦੇ ਨਾ, ਜਿਹੜੇ ਨਾਲ ਜਿਹਨਾਂ ਦਾ ਮੁਕਾਬਲਾ ਚੱਲਦਾ ਹੁੰਦਾ।
ਜੀ ਜੀ ਜੀ।
ਜਦੋਂ ਦੇਖਦੇ ਤੁਹਾਡੇ ਤੋਂ ਅੱਗੇ ਲੰਘਣ ਲੱਗਾ, ਹਨਾ, ਜਾਂ ਕਿਸੇ ਗੱਲ ਕਰ ਤੁਹਾਡੇ ਤੋਂ ਵਧੀਆ ਹੋਣ ਲੱਗਾ, ਅਸੀਂ ਉਹਦੇ ਖਿਲਾਫ ਘੁਣਤਰਾ ਕੱਢਦੇ ਹਾਂ, ਉਹਦੇ ਦੁਰਪ੍ਰਚਾਰ ਸ਼ੁਰੂ ਕਰ ਦਿੰਦੇ ਹਾਂ ਤਾਂ ਕਿ ਇਹਨੂੰ ਅਸੀਂ ਥੱਲੇ ਸੁੱਟਣਾ ਕਿੱਦਾਂ, ਹਨਾ। ਅੱਛਾ, ਤੁਸੀਂ ਦੇਖੋਗੇ ਕਿ ਆਹ ਜਿਹੜੇ ਨਾ ਡਰਾਈਵਰ ਹੁੰਦੇ ਆ, ਜਿਹੜੇ ਡਰਾਈਵਰ ਹੁੰਦੇ ਖਾਸ ਕਰਕੇ, ਇਹਨਾਂ ਦੀ ਦ੍ਰਿਸ਼ਟੀ ਬੜੀ ਖਤਰਨਾਕ ਹੁੰਦੀ, ਬੜੀ ਪਿਆਰੀ ਹੁੰਦੀ ਹੈ।
ਹਾਂਜੀ।
ਇਹਨਾਂ ਨੂੰ ਪਤਾ ਹੁੰਦਾ ਕਿ ਮੈਂ ਕਿਹੜੀ ਸਪੀਡ ਕਿੱਥੇ ਰੱਖਣੀ ਆ, ਮੈਂ ਕਿਵੇਂ ਲੰਘਣਾ ਗੱਡੀ ਲੈ ਕੇ ਨਾ। ਉਹ ਮਤਲਬ ਇਹਨਾਂ ਨੇ ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਫੈਸਲਾ ਕਰਨਾ ਕਿ ਮੈਂ ਇੱਥੋਂ ਗੱਡੀ, ਜਦੋਂ ਫੈਸਲਾ ਉੱਕ ਜਾਂਦੇ ਆ ਉਦੋਂ ਉਹ ਐਕਸ਼ਨ ਹੋ ਜਾਂਦਾ।
ਹਾਂਜੀ।
ਉਹ ਕਹਿੰਦਾ ਨਾ ਦੁਰਘਟਨਾ ਘਟੀ ਜਦੋਂ ਧਿਆਨ ਹਟਿਆ। ਗੱਲ ਇਹ ਦੂਜੀ, ਜਿਹੜੇ ਨੁਕਸ ਵਾ ਮਨੋਵਿਗਿਆਨਕ, ਉਹਦਾ ਮੁਕਾਬਲਾ ਕੋਈ ਹੈ ਨਹੀਂ, ਲੇਕਿਨ ਉਹ ਹਰ ਵੇਲੇ ਗੱਡੀ ਚਲਾਉਂਦੇ ਆ ਸਮਾਜ 'ਚ ਵੀ।
ਸਮਾਜ 'ਚ ਦੇਖਦੇ ਜਿੱਦਾਂ ਨਾ ਗੱਡੀ ਚਲਾਉਂਦੇ ਆ ਤੇ ਉਹਨਾਂ ਦੇ ਕੋਲ ਦੀ ਕੋਈ ਲੰਘ ਗਿਆ, ਉਹ ਕਹਿੰਦਾ ਮੈਨੂੰ ਚੈਲੰਜ ਕਰ ਗਿਆ।
ਹੂੰ ਹੂੰ
ਉਹ ਗੱਡੀ ਉੱਤੋਂ ਲੰਘਾਉਣ ਅੱਗੇ ਲੰਘਾਉਂਦੇ ਆ।
ਜੀ, ਵੀ ਮੇਰੇ ਤੋਂ ਅੱਗੇ ਲੰਘ ਗਿਆ, ਹਨਾ?
ਹਾਂ, ਉਹਨਾਂ ਲੱਗਾ ਕਿ ਮੇਰੇ ਕੋਲ ਗੱਡੀ ਮਹਿੰਗੀ ਸੀ, ਇਹ ਕੋਲ ਗੱਡੀ ਛੋਟੀ ਕਿੱਦਾਂ ਲੰਘਾ ਲਿਆ। ਉਹਨਾਂ ਥੋੜਾ ਜਾ ਕੇ ਅੱਗੇ ਜਾ ਕੇ ਲੰਘਾ ਕੇ ਮੋੜ ਦੇਣੀ ਗੱਡੀ ਵੀ I am something. ਭੱਜਿਆ ਕੌਣ? ਇੰਜਣ। ਦੌੜਿਆ ਕੌਣ? ਇੰਜਣ। ਤੂੰ ਤਾਂ ਦੌੜਿਆ ਹੀ ਨਹੀਂ।
ਹੂੰ ਬਿਲਕੁਲ।
ਕਾਰਨ ਕਿ ਉਹ ਮਾਨਸਿਕਤਾ ਬੈਠੀ ਸੀ ਕਿ ਮੇਰੇ ਤੋਂ ਅੱਗੇ ਕਿਵੇਂ ਲੰਘ ਗਿਆ ਮੇਰੇ ਨਾਲ ਦਾ ਡਰਾਈਵਰ, ਹਨਾ? ਜਦੋਂ ਉਹਨੇ ਦੇਖਣਾ ਕਿ ਕੋਈ ਬੰਦਾ ਉਹਨਾਂ ਤੋਂ ਜ਼ਿਆਦਾ ਵਿਅਕਤੀਗਤ ਤੌਰ ਤੇ ਜਿਹੜਾ ਨਾਲ ਤੁਰਿਆ ਫਿਰਿਆ, ਉਹ ਪਤਾ ਕਿ ਇਹ ਤੇ ਯਾਰ ਇਹ ਹਾਈਲੀ ਕੁਆਲੀਫਾਈਡ, ਲੋਕੀ ਕਹਿੰਦੇ ਯਾਰ ਬੜਾ ਵਧੀਆ ਬੰਦਾ, ਇਹਦੀ ਦ੍ਰਿਸ਼ਟੀ ਬੜੀ ਪਿਆਰੀ ਆ, ਇਹਦਾ ਆਹ। ਉਹ ਮੈਂ ਜਾਣਦਾ ਯਾਰ ਇਹ ਝੂਠ ਦਾ ਪਲੰਦਾ ਵਾ, ਕਿਉਂਕਿ ਉਹ ਆਪ ਝੂਠ ਦਾ। ਉਹਨੂੰ ਲੱਗਾ ਕਿ ਯਾਰ ਮੇਰੀ ਹੁਣ ਤੱਕ ਸਿਫਤ ਰਹੀ ਆ, ਮਤਲਬ ਇਹ ਬੰਦੇ ਮੇਰੇ ਤੋਂ ਪਿੱਛੇ ਰਹੇ, ਅੱਜ ਇਹ ਮੇਰੇ ਤੋਂ ਅੱਗੇ ਕਿੱਦਾਂ ਲੰਘ ਗਏ, ਹਨਾ?
ਜੀ।
ਉਹਨੇ ਫਿਰ ਉਹਦਾ ਵਿਰੋਧ ਕਰਨਾ, ਉਹਨੇ ਫਿਰ ਨੈਰੇਟਿਵ ਸਿਰਜਣਾ, ਲੋਕਾਂ 'ਚ ਬਹਿ ਗੱਲਾਂ ਕਰਨੀਆਂ, ਤੇ ਉਹ ਫਿਰ ਜਿਹੜਾ ਬੰਦਾ ਸੁਲਝਿਆ ਸਿਆਣਾ ਹੁੰਦਾ, ਉਹ ਫਿਰ ਇਹ ਸੋਚਦਾ ਹੁੰਦਾ ਕਿ ਮੈਨੂੰ ਮੇਰੇ ਆਪਣੇ ਹੀ ਜਿਹੜੇ ਤੁਹਾਡੇ ਬਹੁਤ ਨੇੜੇ ਹੁੰਦੇ ਨਾ, ਉਹੀ ਤੁਹਾਡੇ ਬਾਰੇ ਗੱਲਾਂ ਕਰਦੇ ਆ। ਜਿਹੜੇ ਤੁਹਾਨੂੰ ਜਾਣਦੇ ਨਹੀਂ, ਉਹ ਗੱਲ ਕਰਦਾ ਕੋਈ?
ਉਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ, ਹਨਾ?
ਤੇ ਬੈਸਟ ਇਹ ਹੈਗਾ ਕਿ ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਨਾ ਕਿ ਇਹ ਮੈਨੂੰ ਜਾਣਨ ਦੇ ਬਾਵਜੂਦ ਵੀ, ਹਨਾ, ਜੇ ਇਹ ਗੱਲਾਂ ਕਰਦਾ ਤੇ ਅੱਜ ਤੋਂ ਬਾਅਦ ਮੈਂ ਇਹਨੂੰ ਨਹੀਂ ਜਾਣਦਾ।
ਬਿਲਕੁਲ।
ਮੈਂ ਕੀ ਲੈਣਾ ਮੈਂ ਕੀ ਲੈਣਾ ਕਿ ਇਹਦੀਆਂ ਹਰ ਗੱਲ ਦਾ ਮੈਂ ਜਵਾਬ ਦੇਵਾਂ?
ਜਾਵੇ ਬੰਦਾ? ਹਾਂਜੀ।
ਮੈਂ ਕੀ ਲੈਣਾ ਕਿ ਇਹਦੀ ਹਰ ਮੂਰਖਤਾ ਦਾ ਜਵਾਬ ਦੇਵਾਂ?
ਹੂੰ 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 ਹਾਂਜੀ।
ਹਨਾ? ਗੱਲ ਇਹ ਨਹੀਂ ਗੱਲ ਤੁਸੀਂ ਕੀ ਕਹੀ ਆ, ਗੱਲ ਹੈਗੀ ਕਿ ਉਹਨੇ ਸਮਝੀ ਕਿੱਦਾਂ ਹੈਗੀ ਆ। ਤੇ ਉਹਨੇ ਸਮਝ ਜਿੱਦਾਂ ਹੈਗੀ ਆ, ਉਹਨੂੰ ਉਦਾਂ ਰਹਿਣ ਦਿਓ ਤੇ ਆਪਣਾ ਸਹੀ ਰੱਖੋ, ਤਾਂ ਹੀ ਤੁਸੀਂ ਕਹਿ ਸਕਦੇ ਆ
ਵੀ ਜਿਹੋ ਜਿਹੀ ਦ੍ਰਿਸ਼ਟੀ ਉਹੋ ਜਿਹੀ ਸ੍ਰਿਸ਼ਟੀ, ਹਨਾ?
ਉਹ ਜੀ ਸ੍ਰਿਸ਼ਟੀ। ਹੁਣ ਇਦਾਂ ਹੀ ਆ ਕਿ ਜੇ ਅਸੀਂ ਸਮੁੰਦਰ 'ਚ ਵੇਖਿਆ ਕਿ ਉਹ ਇੱਕ ਬੰਦਾ ਚੁੰਬੀ ਮਾਰੀ ਹੈਗੀ ਆ, ਉਹ ਲੈ ਕੇ ਆਇਆ ਗੰਦ ਲੈ ਆਇਆ, ਚੱਕ ਕੇ ਕੱਢ ਕੇ ਲਿਆ ਸਮੁੰਦਰ 'ਚੋਂ। ਦੂਜਾ ਗਿਆ ਤੇ ਘੋਗੇ ਸਿੱਪੀਆਂ ਲੈ ਗਿਆ, ਤੀਜਾ ਗਿਆ ਤੇ ਹੀਰੇ ਵੀ ਕੱਢ ਲਿਆ। ਹੁਣ ਤਿੰਨ ਬੰਦੇ ਆਏ ਆ, ਹਨਾ?
ਹਾਂਜੀ। ਜੀ।
ਉਹਨਾਂ ਤਿੰਨਾਂ ਦੀ ਦ੍ਰਿਸ਼ਟੀ ਕੀ ਹੈ ਸਮੁੰਦਰ ਬਾਰੇ? ਵੀ ਸਮੁੰਦਰ ਗੰਦ ਨਾਲ ਭਰਿਆ। ਦੂਜਾ ਕਹਿੰਦਾ ਘੋਗੇ ਸਿੱਪੀ ਨਾਲ ਭਰਿਆ। ਤੀਜਾ ਕਹਿੰਦਾ ਇਹ ਤੇ ਹੀਰੇ ਨਾਲ ਭਰਿਆ।
ਬਿਲਕੁਲ।
ਲੇਕਿਨ ਗੱਲ ਕੀ, ਦ੍ਰਿਸ਼ਟੀ ਤਿੰਨਾਂ ਦੀ ਵੱਖ-ਵੱਖ ਹੈ ਨਾ।
ਹਾਂਜੀ।
ਦ੍ਰਿਸ਼ਟੀ ਕਾਹਦੀ ਆ? ਉਹਨਾਂ ਦੀ ਡੈਪਥ ਦੀ, ਡੂੰਘਾਈ ਦੀ, ਉਹਨਾਂ ਦੀ ਚੁੰਬੀ ਦੀ।
ਵੀ ਉਹਨਾਂ ਨੇ ਕਿੰਨੀ ਕੁ ਸੋਚ ਰੱਖੀ ਹੈ ਨਾ।
ਉਹਨਾਂ ਦੀ ਸਵੈ ਪੜਚੋਲ, ਸਵੈ ਯਾਤਰਾ ਕਿਸ ਲੈਵਲ ਤੱਕ ਹੈਗੀ, ਕਿਸ ਪੱਧਰ ਤੱਕ ਹੈਗੀ ਆ, ਉਹਦਾ ਖਿਆਲ ਨਹੀਂ। ਤੇ ਫਿਰ ਇਸ ਕਰਕੇ ਜਦੋਂ ਕੋਈ ਗੱਲ ਕੋਈ ਵੀ ਕਹਿੰਦਾ, ਕਿਤੇ ਵੀ ਕਹਿੰਦਾ, ਤੇ ਉਹ ਇਸੇ ਹੁੰਦਾ ਜਿਹੋ ਜਿਹੀ ਦ੍ਰਿਸ਼ਟੀ ਉਹੋ ਜਿਹੀ ਸ੍ਰਿਸ਼ਟੀ, ਉਹਨੂੰ ਉਦਾਂ ਦਾ ਦਿਖਣਾ ਹੈਗਾ।
ਬਿਲਕੁਲ ਸਹੀ ਗੱਲ ਹੈ। ਸੋ ਬਿਲਕੁਲ ਜੀ, ਇਹ ਗੱਲਬਾਤ ਤਾਂ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਾਡੀ ਸੋਚ ਅਤੇ ਨਜ਼ਰੀਆ ਹੀ ਸਾਡੇ ਜੀਵਨ ਦੀ ਦਿਸ਼ਾ ਅਤੇ ਸੰਸਾਰ ਦੀ ਰਚਨਾ ਨੂੰ ਨਿਰਧਾਰਤ ਕਰਦੇ ਨੇ। ਸੋ ਜੇਕਰ ਅਸੀਂ ਪੋਜ਼ਿਟਿਵਿਟੀ ਤੇ ਉਮੀਦ ਅਤੇ ਸਮਰਪਣ ਦੇ ਨਾਲ ਅੱਗੇ ਵਧਦੇ ਹਾਂ ਤਾਂ ਸਾਡੇ ਆਲੇ ਦੁਆਲੇ ਦੀ ਸ੍ਰਿਸ਼ਟੀ ਵੀ ਸੁੰਦਰ ਅਤੇ ਸਾਰਥਕ ਬਣਦੀ ਹੈ। ਸੋ ਇਸੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੀ ਦ੍ਰਿਸ਼ਟੀ ਨੂੰ ਸਾਫ਼ ਸੁਥਰਾ, ਪੋਜ਼ਿਟਿਵ ਅਤੇ ਉਦੇਸ਼ਪੂਰਨ ਰੱਖੀਏ, ਕਿਉਂਕਿ ਇਹੀ ਨਜ਼ਰੀਆ ਸਾਡੇ ਅਤੇ ਸਮਾਜ ਦੇ ਭਵਿੱਖ ਨੂੰ ਨਵਾਂ ਰੂਪ ਦਿੰਦਾ ਹੈ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਤਾਂ ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।